10 ਜਨਵਰੀ 2025 ਨੂੰ ਕੇਂਦਰ ਸਰਕਾਰ ਦੀਆਂ ਅਰਥੀਆਂ ਫੂਕ ਕੀਤਾ ਜਾਵੇਗਾ ਰੋਸ ਪ੍ਰਦਰਸ਼ਨ। ਜਗਦੇਵ ਸਿੰਘ ਭੈਣੀ ਬਾਘਾ। ਅੱਜ ਸਵੇਰੇ ਕਰੀਬ 9 ਵਜੇ ਜਾਣਕਾਰੀ ਦਿੰਦਿਆਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਜ਼ਿਲ੍ਹਾ ਪ੍ਰਧਾਨ ਜਗਦੇਵ ਸਿੰਘ ਭੈਣੀ ਬਾਘਾ ਨੇ ਕਿਹਾ ਕਿ ਪਿਛਲੇ ਸਵਾ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਹੈ, ਸਾਡੇ ਜਥੇਬੰਦੀ ਦੇ ਸੂਬਾ ਆਗੂ ਜਗਜੀਤ ਸਿੰਘ ਡੱਲੇਵਾਲ ਜੀ ਆਪਣੀਆਂ ਮੰਗਾਂ ਨੂੰ ਲੈ ਕੇ ਮਰਨ ਵਰਤ ਤੇ ਖਨੌਰੀ ਬਾਰਡਰ ਤੇ ਬੈਠੇ ਹੋਏ ਹਨ, ਪਰੰਤੂ ਕੇਂਦਰ ਸਰਕਾਰ ਦਾ ਇਸ ਗੱਲ ਵੱਲ ਕੋਈ ਧਿਆਨ ਨਹੀਂ ਹੈ। ਉਹਨਾਂ ਕਿਹਾ ਕਿ ਜਿਸ ਦੇ ਵਿਰੋਧ ਵਜੋਂ 10 ਜਨਵਰੀ 2025 ਨੂੰ ਪੰਜਾਬ ਭਰ ਵਿੱਚ ਵੱਖ-ਵੱਖ ਥਾਵਾਂ ਤੇ ਸੰਯੁਕਤ ਕਿਸਾਨ ਗੈਰ ਰਾਜਨੀਤਿਕ ਦੇ ਸੱਦੇ ਤਹਿਤ ਕੇਂਦਰ ਸਰਕਾਰ ਦੀ ਅਰਥੀ ਫੂਕ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ।
ਬਹੁਤ ਹੀ ਸਤਿਕਾਰਯੋਗ ਸਾਡੇ ਕਿਸਾਨ ਵੀਰਾਂ ਨੂੰ ਮੈਂ ਬੇਨਤੀ ਕਰਦਾਗਾ, ਜਿਹੜਾ 10 ਤਰੀਕ ਨੂੰ ਅਰਥੀ ਫੂਕ ਮੁਜ਼ਾਹਰਾ ਜਿਹੜਾ ਉਹ ਕਰਨਾ ਹੈਗਾ, ਕਿਉਂਕਿ ਸਾਰਿਆਂ ਨੂੰ ਪਤਾ ਕੇਂਦਰ ਦੀ ਸਰਕਾਰ ਦੇ ਨਾਲ ਕਿੱਡੀ ਵੱਡੀ ਟੱਕਰ ਹੈ ਜਿਹੜੀ ਉਹ ਲਈ ਬੈਠੇ ਖਨੌਰੀ ਬਾਰਡਰ ਤੇ ਤੇ ਸਿੰਘੂ ਬਾਰਡਰ ਦੇ ਉੱਤੇ ਬੈਠੇ ਆ। ਤਾਂ ਉੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਪਿਛਲੇ 45 ਦਿਨਾਂ ਤੋਂ ਲੈ ਕੇ ਮਰਨ ਵਰਤ ਤੇ ਬੈਠੇ ਨੇਗੇ। ਕੱਲ੍ਹ ਤੁਹਾਨੂੰ ਸਾਰਿਆਂ ਨੂੰ ਪਤਾ ਪਰਸੋਂ ਵਾਲੀ ਰਾਤ ਦਾ ਜਿਹੜੀ ਉਹਦੀ ਸਥਿਤੀ ਜਮਾਂ ਡਾਊਨ ਹੋ ਗਈ ਸੀਗੀ। ਤਾਂ ਅਰਥੀ ਫੂਕ ਮੁਜ਼ਾਹਰਾ ਜਿਹੜਾ ਆਪਾਂ ਨੇ ਕਰਨਾ ਸਾਰੇ ਪਿੰਡ ਦੇ ਵਿੱਚ ਕਰਨਾ, ਤਾਂ ਸਾਰੇ ਪੰਜਾਬ ਦੇ ਪਿੰਡਾਂ ਦੇ ਵਿੱਚ ਹੈ, ਪਰ ਆਪਾਂ ਆਪਣੇ ਪਿੰਡ ਦੇ ਵਿੱਚ ਵੱਖਰੇ ਤੌਰ ਤੇ ਆਪਾਂ ਕਰਕੇ ਦਿਖਾਉਣਾ ਹੈਗਾ। ਤੇ ਉਹ ਸਾਰੇ ਵੀਰਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮਾਵਾਂ ਭੈਣਾਂ ਨੂੰ ਤੇ ਨੌਜਵਾਨਾਂ ਨੂੰ, ਪੈਂਚਾਂ ਨੂੰ, ਸਰਪੰਚਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ, 10 ਤਰੀਕ ਨੂੰ 9 ਕੁ ਵਜੇ ਦੇ ਨਾਲ ਆਪਾਂ ਢਿੱਲੋਂ ਪੱਤੀ ਦੇ ਵਿੱਚ ਇਕੱਠ ਵੱਡਾ ਕਰਕੇ ਉੱਥੋਂ ਆਪਾਂ ਅਰਥੀ ਫੂਕ ਮੁਜ਼ਾਹਰਾ ਪਿੰਡ ਦੇ ਵਿੱਚ ਦੀ ਕਰਕੇ ਲਿਆ ਕੇ ਅੱਡੇ ਤੇ ਅਰਥੀ ਹੈ ਜਿਹੜੀ ਉਹ ਸਾੜਾਂਗੇ। ਸਾਰੇ ਵੀਰਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਉਸ ਦਿਨ ਤੋਂ, 10 ਤਰੀਕ ਵਾਲੇ ਦਿਨ ਤੋਂ ਵਾਂਝੇ ਨਾ ਰਹਿ ਜਾਇਓ, ਭੁੱਲ ਨਾ ਜਾਇਓ। ਮੈਂ ਧੰਨਵਾਦ ਕਰਦਾ ਤੁਸੀਂ 4 ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਜਿਹੜੇ ਆਪ ਦੇ ਆਪ ਮੇਰੇ ਬਿਨਾਂ ਕਹਿਣ ਤੋਂ ਤੁਸੀਂ ਨਾਲ ਗਏ ਹੋਗੇ, ਤੁਹਾਡਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਤੇ ਐਵੇਂ ਹੀ ਕਰੀ ਤੁਹਾਡਾ ਸ਼ੁਕਰਗੁਜ਼ਾਰ ਮੈਂ ਫੇਰ ਫੇਰ ਕਰੂੰਗਾ 10 ਤਰੀਕ ਵਾਲੇ ਦਿਨ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।